ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? ਅੱਜ ਅਸੀਂ ਬਣਾਉਣ ਲੱਗੇ ਹਾਂ ਜੀ ਇੱਕ ਸਪੈਸ਼ਲ ਚੀਜ਼। ਸਪੈਸ਼ਲ ਚੀਜ਼ ਇਹ ਆ ਕਿ ਜਿੱਦਾਂ ਤੁਹਾਨੂੰ ਪਤਾ ਹੀ ਆ ਕਿ ਗਰਮੀ ਸ਼ੁਰੂ ਹੋ ਗਈ ਆ ਤੇ ਗਰਮੀ ਵਿੱਚ ਛੋਟੇ ਹੁੰਦਿਆਂ ਤੋਂ ਹੀ ਆਪਾਂ ਨੂੰ ਬਹੁਤ ਇੱਕ ਚੀਜ਼ ਪਸੰਦ ਹੁੰਦੀ ਆ, ਜਿਹੜੀ ਕਿ ਆਪਾਂ ਖਾਂਦੇ ਆ, ਕੁਲਫੀ। ਅਸੀਂ ਵੀ ਉਹੀ ਬਣਾਉਣ ਲੱਗੇ ਆ ਤੇ ਉਹਦਾ ਅੱਜ ਸਮਾਨ ਅਸੀਂ ਰੈਡੀ ਕੀਤਾ ਆ। ਅਸੀਂ ਬਣਾਉਣ ਲੱਗੇ ਆ ਜੀ ਮੈਂਗੋ ਤੇ ਮਿਲਕ ਕੁਲਫੀ ਬਣਾਵਾਂਗੇ। ਤੇ ਇਹਦੇ ਲਈ ਦੁੱਧ ਤੁਸੀਂ ਦੇਖ ਸਕਦੇ ਆ, 2 ਗਲਾਸ ਦੇ ਕਰੀਬ ਜਿਹੜਾ ਦੁੱਧ ਆ ਉਹਨੂੰ ਬੋਇਲਡ ਕਰ ਲਿਆ ਸੀਗਾ ਤੇ ਬਹੁਤ ਜ਼ਿਆਦਾ ਉਹਨੂੰ ਜਿੱਦਾਂ ਆਪਾਂ ਕਹਿ ਲਈਏ ਕਿ 10 ਤੋਂ 15 ਮਿੰਟ ਕਾੜ ਲਿਆ, ਚੰਗੀ ਤਰ੍ਹਾਂ ਸੇਕ ਲਵਾਇਆ ਉਹਨੂੰ। ਤੇ ਉਸ ਤੋਂ ਬਾਅਦ ਅੰਬ ਲਏ ਜੀ 2, ਜਿਹੜੇ ਕਿ ਮਿੱਠੇ ਸੀ, ਬਹੁਤ ਜ਼ਿਆਦਾ ਪੱਕੇ ਅੰਬ ਆਪਾਂ ਲਏ ਆ ਤੇ ਉਹਨੂੰ ਛਿੱਲ ਕੇ ਗ੍ਰਾਈਂਡ ਕਰ ਲਿਆ। ਗ੍ਰਾਈਂਡ ਚੰਗੀ ਤਰ੍ਹਾਂ ਕਰ ਲੈਣਾ, ਛਿਲਕੇ ਉਤਾਰ ਕੇ ਉਹਨਾਂ ਨੂੰ ਤੇ ਦੁੱਧ ਦੇ ਵਿੱਚ ਕਰ ਲਿਆ ਜੀ ਮਿਕਸ। ਛੋਟੇ ਹੁੰਦੇ ਕੁਲਫੀਆਂ ਬਹੁਤ ਖਾਂਦੇ ਸੀ ਤੇ ਅਸੀਂ ਕੁਲਫੀ ਖਾਂਦੇ ਹੁੰਦੇ ਸੀ ਸੰਤਰੇ ਵਾਲੀ। ਜਨਾਬ, ਤੁਸੀਂ ਕਿਹੜੀ ਖਾਂਦੇ ਹੁੰਦੇ ਸੀ?
ਅਸੀਂ ਤਾਂ ਮਿਕਸ ਜਿਹੇ ਖਾਈ ਦੀ ਸੀ।
ਮਿਕਸ ਤੁਸੀਂ ਕਿਹੜੀ ਖਾਂਦੇ ਸੀ ਉਦੋਂ? ਇੱਕ ਤਾਂ ਕੁਲਫੀ ਮਿਲਦੀ ਸੰਤਰੇ ਵਾਲੀ, ਇਹ ਉਹਦੇ ਨੰਬਰ ਨਹੀਂ ਬਣਾਉਣੇ ਆਪਣੇ, ਸੱਚ ਬੋਲਣਾ।
ਅਸੀਂ ਮਿਕਸ ਲਈ ਦੀ, ਚਾਰ ਪੰਜ ਲੈ ਲਈ ਦੀਆਂ ਸੀਗੀਆਂ।
ਨਹੀਂ ਨਹੀਂ, ਇਹ ਸੰਤਰੇ ਜਿਹੇ ਵਾਲੀ ਖਾਣੀ, ਉਹ ਨਾਲ ਨਾਲ ਬੁੱਲਾਂ ਤੇ ਫੇਰੀ ਜਾਣੀ।
ਨਾਲੇ ਮੂੰਹ ਤੇ ਫੇਰ ਲੈਣੀ ਐ, ਲੈ ਬਈ ਆਹ ਰੰਗ ਦੇਖ ਚੜ ਗਿਆ ਬਈ।
ਹਾਂ, ਸਹੀ ਗੱਲ ਆ।
ਨਹੀਂ, ਮਟਕੇ ਵਾਲੀਆਂ ਕੁਲਫੀਆਂ ਤਾਂ ਬਹੁਤ ਖਾਧੀਆਂ, ਉਹ ਬਹੁਤ ਵਧੀਆ ਸਵਾਦ ਹੁੰਦੀਆਂ ਸੀਗੀਆਂ।
ਮਟਕੇ ਵਾਲੀਆਂ ਬਾਅਦ ਚ ਆਈਆਂ, ਬਹੁਤ ਜ਼ਿਆਦਾ ਸਵਾਦ ਸੀਗੀਆਂ ਮਟਕਾ ਕੁਲਫੀ। ਤੇ ਅੱਜ ਅਸੀਂ ਲੱਗੇ ਆ ਕੁਲਫੀ ਇੱਕ ਵਧੀਆ ਜੀ ਤਿਆਰ ਕਰਨ ਘਰ ਦੇ ਵਿੱਚ। ਆਪਾਂ ਕਿਹਾ ਤਿਆਰ ਕਰਦੇ ਆ, ਉਹਦੇ ਲਈ ਆਪਾਂ ਇਹ ਕੁਲਫੀ ਬਣਾਉਣ ਨੂੰ ਵੀ ਸਪੈਸ਼ਲ ਬਾਏ ਕੀਤਾ ਆ। ਇਹਦੇ ਵਿੱਚ ਹੁਣ ਆਪਾਂ ਸ਼ੂਗਰ ਨਹੀਂ ਮਿਕਸ ਕੀਤੀ, ਇਹਦੇ ਵਿੱਚ ਇਹ ਕੰਡੈਂਸ ਮਿਲਕ ਜਿਹੜਾ ਉਹ ਆਪਾਂ ਪਾਵਾਂਗੇ ਥੋੜਾ, ਇਹਦੇ ਵਿੱਚ ਸ਼ੂਗਰ ਹੁੰਦੀ ਆ ਕਾਫੀ। ਤੇ ਨਾਲ ਹੀ ਜਿਹੜਾ ਆਪਾਂ ਪਾਇਆ ਮੰਗਾ, ਹਾਲੇ ਮੰਗਾ ਕਹਿਤਾ ਵੀ ਸੌਰੀ, ਮੰਗਾ ਫਿਲੀਪੀਨ ਚ ਕਹਿੰਦੇ ਆ,
ਫਿਲੀਪੀਨ ਦੇ ਵਿੱਚ ਅੰਬ ਨੂੰ ਵੈਸੇ ਮੰਗਾ ਕਹਿੰਦੇ ਆ।
ਇਸ ਲਈ ਮੇਰੇ ਤੋਂ ਮੰਗਾ ਕਹਿ ਹੋ ਗਿਆ।
ਤੇ ਅੰਬ ਪਾਤੇ ਸੀ ਪਹਿਲਾਂ ਜੀ ਉਹ 'ਚ, ਤੇ ਉਸ ਤੋਂ ਬਾਅਦ ਆਹ ਮਿਲਕ ਪਾਤਾ ਥੋੜਾ ਜਿਹਾ ਵਿੱਚ, ਸ਼ੂਗਰ ਆਲਰੇਡੀ ਇਹਦੀ ਐਡਡ ਹੋਈ ਵਾ।
ਇਹਦੇ ਵਿੱਚ ਜ਼ਿਆਦਾ ਹੁੰਦੀ ਆ, ਕੱਟ ਥੋੜਾ ਹੋਇਆ ਮੇਰੇ ਕੋਲੋਂ, ਘੱਟ ਨਿਕਲਦਾ।
ਕੋਈ ਨਹੀਂ,
ਤੇ ਇਹਦੇ ਵਿੱਚ ਤੁਸੀਂ ਥੋੜਾ ਇਹਨੂੰ ਮਿਕਸ ਕਰ ਲੈਣਾ, ਇੱਕ ਤਾਂ ਇਹਦਾ ਫਲੇਵਰ ਬਹੁਤ ਵਧੀਆ ਆ ਜਾਣਾ ਤੇ ਟੇਸਟ ਇਹਦਾ ਜਿਹੜਾ ਸਵੀਟ ਆ ਉਹ ਵਿੱਚ ਆ ਜਾਣਾ ਹੈ। ਤੇ ਇਹਨੂੰ ਤੁਸੀਂ ਜਿੰਨਾ ਕੁ ਦੁੱਧ ਆ ਉਹਦੇ ਅਕੋਰਡਿੰਗ ਇਹਦੀ ਕੁਆਂਟੀਟੀ ਰੱਖਣੀ, ਬਹੁਤ ਜ਼ਿਆਦਾ ਨਹੀਂ ਆਪਾਂ ਐਡ ਕਰਨਾ, ਮਿੱਠਾ ਜ਼ਿਆਦਾ।
ਕਿਉਂਕਿ ਇਹ ਮਿੱਠਾ ਬਹੁਤ ਹੁੰਦਾ ਹੈ ਇਹ 'ਚ, ਤੇ ਹਿਸਾਬ ਨਾਲ ਯਾਨੀ ਕਿ ਰੱਖਣਾ ਇਹਨੂੰ।
ਹਾਂ, ਮਿੱਠਾ ਸ਼ੂਗਰ ਨਹੀਂ ਆਪਾਂ ਐਡ ਕੀਤੀ ਇਹਦੇ ਵਿੱਚ, ਕਿਉਂਕਿ ਜਿਹੜਾ ਆਪਾਂ ਅੰਬ ਇਹਦੇ ਵਿੱਚ ਐਡ ਕੀਤਾ ਹੈ ਉਹ ਵੀ ਇੱਕਦਮ ਪੱਕਾ ਸੀਗਾ ਤੇ ਮਿੱਠਾ ਸੀਗਾ।
ਚਲੋ ਬਸ ਕਰੋ।
ਇਸ ਤੋਂ ਇਲਾਵਾ ਤੁਸੀਂ ਇਹਦੇ ਵਿੱਚ ਡਰਾਈ ਫਰੂਟ ਜਿੱਦਾਂ ਨਾ ਉਹਨੂੰ ਕਰਕੇ ਕ੍ਰਸ਼ ਵੀ ਐਡ ਕਰ ਸਕਦੇ ਹੋ, ਪਰ ਮੈਂ ਸਿੰਪਲ ਬਣਾਉਣ ਲੱਗੀ ਹਾਂ ਕਿਉਂਕਿ ਕਸ਼ੀ ਜੈ ਨਾ ਉਹ ਡਰਾਈ ਫਰੂਟ ਵਾਲਾ ਨਹੀਂ ਖਾਂਦੇ ਹੈਗੇ, ਇਸ ਲਈ ਮੈਂ ਪਹਿਲਾਂ ਸਿੰਪਲ ਲੱਗੀ ਬਣਾਉਣ ਅੱਜ।
ਦੁੱਧ ਉਬਾਲ ਸਵੇਰੇ ਲਿਆ ਸੀਗਾ ਤੇ ਉਹਨੂੰ ਬਿਲਕੁਲ ਠੰਡਾ ਕਰ ਲਿਆ ਸੀ ਆਪਾਂ ਤੇ ਕਾੜਿਆ ਸੀ ਚੰਗੀ ਤਰ੍ਹਾਂ। ਹੁਣ ਆਪਾਂ ਇਹਨੂੰ ਇਹਨਾਂ ਦੇ ਵਿੱਚ ਐਡ ਕਰਾਂਗੇ। 6 ਤੋਂ 7 ਘੰਟੇ ਇਹਦੇ ਲਈ ਚਾਹੀਦੇ ਆ ਆਪਾਂ ਨੂੰ। ਤਾਂ ਜਿਹੜਾ ਬਚ ਗਿਆ ਆਪਾਂ ਇੱਕ ਵੱਡੇ ਬਾਕਸ ਵਿੱਚ ਕਿਸੇ ਵਿੱਚ ਵੀ ਪਾ ਕੇ ਫਰਿੱਜ 'ਚ ਰੱਖ ਦੇਣਾ ਹੈ।
ਉਹਦੇ ਵਿੱਚ ਫਿਰ ਡਰਾਈ ਫਰੂਟਸ ਪਾ ਦਿਆਂਗੇ, ਵੱਖਰਾ ਤਿਆਰ ਕਰ ਲਾਂਗੇ।
ਹਾਂਜੀ, ਉਹ ਵੱਖਰਾ ਤਿਆਰ ਕਰ ਲਾਂਗੇ। ਜਿੰਨਾ ਲਿਕੁਇਡ ਇਹਦੇ ਵਿੱਚ ਪਿਆ ਉਹ ਆਪਾਂ ਐਡ ਕਰ ਲਿਆ ਆ ਤੇ ਬਾਕੀ ਜਿਹੜਾ ਬਚਿਆ ਆ ਉਹ ਆਪਾਂ ਇੱਕ ਕੰਟੇਨਰ ਦੇ ਵਿੱਚ ਵੱਖਰਾ ਕਰਾਂਗੇ ਤੇ ਉਹਦੇ ਵਿੱਚ ਪਾਵਾਂਗੇ ਡਰਾਈ ਫਰੂਟ। ਇਹ ਬੱਚਿਆਂ ਲਈ ਬਣੀਆਂ ਆ ਜੀ। ਤੇ 6 ਤੋਂ 7 ਘੰਟੇ ਇਹਨਾਂ ਨੂੰ ਟਾਈਮ ਚਾਹੀਦਾ ਆ ਫਰੀਜ਼ਰ ਦੇ ਵਿੱਚ। ਤੇ ਜਦੋਂ ਬਣ ਜਾਊਗੀਆਂ ਆਪਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ, ਦਿਖਾ ਕੇ ਖਾਵਾਂਗੇ ਜੀ ਕੁਲਫੀ।
ਆਹ ਅਸੀਂ ਟੇਸਟ ਕਰਾਂਗੇ, ਤੁਸੀਂ ਦੇਖਿਓ।
ਤੁਸੀਂ ਸਾਰੇ ਜਣਿਆਂ ਨੇ ਕਮੈਂਟ ਜ਼ਰੂਰ ਕਰਨਾ ਕਿ ਤੁਸੀਂ ਛੋਟੇ ਹੁੰਦੇ ਕਿਹੜੀ ਕੁਲਫੀ ਖਾਂਦੇ ਸੀ। ਜਨਾਬ ਵਾਂਗੂ ਝੂਠ ਨਹੀਂ ਬੋਲਣਾ ਕਿ ਅਸੀਂ ਬਹੁਤ ਮਿਕਸ ਮਿਕਸ ਕੁਲਫੀਆਂ ਖਾਂਦੇ ਸੀਗੇ। ਸੱਚ ਦੱਸਣਾ ਕਿਹੜੀ ਕੁਲਫੀ ਖਾਂਦੇ। ਉਸ ਟਾਈਮ ਇੱਕ ਜ਼ਿਆਦਾ ਔਰੇਂਜ ਤੇ ਦੁੱਧ ਵਾਲੀਆਂ ਕੁਲਫੀਆਂ ਹੁੰਦੀਆਂ ਸੀਗੀਆਂ ਤੇ ਅਸੀਂ ਵੀ ਉਹੀ ਖਾਂਦੇ ਸੀਗੇ। ਹੁਣ ਇਹ ਜਿਹੜਾ ਬਾਕੀ ਬਚਿਆ ਆ ਇਹ ਆਪਾਂ ਇੱਕ ਕੰਟੇਨਰ ਦੇ ਵਿੱਚ ਪਾ ਕੇ ਤੇ ਇਹਦੇ ਵਿੱਚ ਥੋੜ੍ਹੇ ਜਿਹੇ ਬਦਾਮ ਤੇ ਕਾਜੂ ਕਰਸ਼ ਕਰਕੇ ਪਾ ਦਾਂਗੇ ਤੇ ਇਹ ਵੀ ਬਹੁਤ ਵਧੀਆ ਬਣ ਜਾਣਾ। ਚਲੋ ਜੀ ਠੀਕ ਹੈ, ਤੁਹਾਨੂੰ ਬਣੀਆਂ ਦਿਖਾਉਂਦੇ ਹਾਂ ਹੁਣ।
ਹਾਂਜੀ ਮੈਡਮ ਜੀ, ਕਿੱਦਾਂ ਆਈਸਕ੍ਰੀਮ ਬਣ ਗਈ ਤੁਹਾਡੀ?
ਆਈਸਕ੍ਰੀਮ ਨਹੀਂ, ਕੁਲਫੀ ਦੁੱਧ ਵਾਲੀ।
ਕੁਲਫੀ, ਉਹ ਕੁਲਫੀਆਂ ਬਣ ਚੁੱਕੀਆਂ ਜੀ।
ਹਾਂਜੀ, ਅਸੀਂ ਉਹ ਰੈਡੀ ਕਰਕੇ ਤੁਹਾਨੂੰ ਦੱਸਿਆ ਸੀਗਾ ਕਿ 7 ਤੋਂ 8 ਘੰਟੇ ਆਪਾਂ ਉਹਨੂੰ ਰੱਖਿਆ ਸੀ ਫਰਿੱਜ ਦੇ ਵਿੱਚ ਤੇ ਹੁਣ ਆਪਾਂ ਬਾਹਰ ਕੱਢ ਲਿਆ। ਤੇ ਬਾਹਰ ਕੱਢ ਕੇ ਇਸ ਤਰ੍ਹਾਂ ਨਾ ਦੇਖ ਸਕਦੇ ਤੁਸੀਂ ਪਾਣੀ ਦੇ ਵਿੱਚ 2 ਮਿੰਟ ਰੱਖਣਾ ਆਪਾਂ, ਤਾਂ ਕਿ ਈਜ਼ੀ ਜਿਹੜੀਆਂ ਵਧੀਆ ਤਰੀਕੇ ਨਾਲ ਉਹ ਆਪਾਂ ਉਹਨਾਂ ਨੂੰ ਕੱਢ ਸਕੀਏ। ਲਓ ਜੀ ਜਨਾਬ,
ਲਓ ਜੀ, ਕੁਲਫੀ ਤਿਆਰ ਆ। ਇੱਕ ਤਾਂ ਗਰਮੀ ਬਹੁਤ ਆ ਤੇ ਗਰਮੀ ਵਿੱਚ ਠੰਡੀ ਠੰਡੀ ਕੁਲਫੀ ਖਾਣ ਦਾ ਨਜ਼ਾਰਾ ਵੱਖਰਾ। ਤੇ ਹੁਣ ਖਾਂਦੇ ਆ ਕੁਲਫੀ, ਦੇਖਦੇ ਆ ਮੈਡਮ ਨੇ ਕਿੰਨੀ ਕੁ ਸਵਾਦ ਬਣਾਈ ਆ।
ਇਸ ਤਰ੍ਹਾਂ ਆਪਾਂ ਇਹਨੂੰ ਥੋੜ੍ਹਾ ਥੋੜ੍ਹਾ ਆਪਾਂ ਪਹਿਲਾਂ ਹਿਲਾ ਲੈਣਾ ਤਾਂ ਕਿ ਲਓ ਜੀ ਇਹ ਬਹੁਤ ਵਧੀਆ ਕੁਲਫੀ ਬਣੀ ਆ। ਮਾੜੀ ਜਿਹੀ ਟੇਸਟ ਕਰਕੇ ਦਿਖਾਵਾਂ ਜੀ ਆਪ।
ਕਰੋ ਕਰੋ,
ਆਹ, ਇਹ ਤਾਂ ਸਵਾਦ ਹੀ ਬੜੀ ਬਣੀ।
ਇਹ ਤਾਂ ਹੁਣ ਖਾ ਕੇ ਪਤਾ ਲੱਗੂਗਾ।
ਥੋੜੀ ਮੈਂ ਪਾਣੀ 'ਚ ਰੱਖੀ ਸੀ ਇਸ ਲਈ ਥੋੜੀ ਮੈਲਟ ਹੁੰਦੀ ਪਈ ਆ। ਤੇ ਇਹਨੂੰ ਆਪਾਂ ਸਾਈਡ ਤੇ ਕਰ ਦਿੰਦੇ। ਜਿਹੜਾ ਵਿੱਚ ਅਸੀਂ ਪਾਇਆ ਸੀ ਨਾ ਮੈਂਗੋ, ਉਹਦਾ ਟੇਸਟ ਬਹੁਤ ਵਧੀਆ ਆਉਂਦਾ ਪਿਆ। ਜਿੱਦਾਂ ਆਪਾਂ ਮੈਂਗੋ ਸ਼ੇਕ ਪੀਂਦੇ ਆ ਸੇਮ ਉਦਾਂ ਦੀ ਚੀਜ਼ ਬਣੀ ਆ।
ਅੰਬਾ ਮੰਗਾ ਮੰਗਾ
ਅੰਬਾ ਨਹੀਂ ਮੰਗਾ। ਆਹ ਦੇਖੋ ਸਾਰੀਆਂ ਬਹੁਤ ਈਜ਼ੀ ਹੁਣ ਈਜ਼ੀ ਜਿਹੜੀਆਂ ਤੁਸੀਂ ਦੇਖ ਸਕਦੇ ਆ ਈਜ਼ੀ ਨਿਕਲਦੀਆਂ ਪਈਆਂ ਆ।
ਅੰਬਾ।
ਤੇ ਜੈ ਸਵੇਰੇ ਪੁੱਛਦਾ ਸੀਗਾ, ਮੈਂ ਉਹਨੂੰ ਕਿਹਾ ਸਕੂਲ ਤੋਂ ਆ ਕੇ ਖਾਈ, ਬਹੁਤ ਵਧੀਆ ਬਣੀ ਆ, ਤੁਸੀਂ ਵੀ ਟਰਾਈ ਜ਼ਰੂਰ ਕਰਿਓ। ਘਰ ਵਿੱਚ ਆਪਾਂ ਈਜ਼ੀ ਬਣਾ ਸਕਦੇ ਆ, ਨਾਲੇ ਦੁੱਧ ਘਰ ਵਿੱਚ ਆਮ ਹੁੰਦਾ ਆ ਤੇ ਮੈਂਗੋ ਵੀ ਆਮ ਹੁੰਦੇ ਆ। ਤੁਸੀਂ ਈਜ਼ੀ ਇਹ ਮਿਕਸ ਕਰਕੇ ਜਿਹੜੀ ਇਹ ਵਾਲੀ ਕੁਲਫੀ ਜਿਹੜੀ ਤਿਆਰ ਕਰ ਸਕਦੇ ਆ। ਜ਼ਰੂਰ ਟਰਾਈ ਕਰੋ। ਸਾਡੇ ਕਹਿਣ ਤੇ ਦੇਖੋ ਕਿੰਨੀਆਂ ਵਧੀਆ ਕੁਲਫੀਆਂ ਬਣੀਆਂ ਆ।
ਹੁਣ ਅਸੀਂ ਇੱਕ ਇੱਕ ਟਰਾਈ ਕਰਾਂਗੇ ਤਾਂ ਬਚਪਨ ਨੂੰ ਕਰਾਂਗੇ ਯਾਦ, ਕਿੱਦਾਂ ਅਸੀਂ ਬਚਪਨ ਵਿੱਚ ਕੁਲਫੀਆਂ ਵਾਲਿਆਂ ਦੇ ਪਿੱਛੇ ਦੌੜਦੇ ਹੁੰਦੇ ਸੀਗੇ।
ਸਹੀ ਗੱਲ ਆ।
ਤੇ ਜਦੋਂ ਉਹ ਸਕੂਲ ਤੋਂ ਆਉਣਾ, ਜਦੋਂ ਹੀ ਆਵਾਜ਼ ਗਲੀ ਵਿੱਚ ਆਉਣੀ ਉਹਦੇ ਹਾਰਨ ਜਿਹੇ ਦੀ।
ਇੱਕ ਸਪੈਸ਼ਲ ਇੱਕ ਮਿਊਜ਼ਿਕ ਵੱਜਦਾ ਹੁੰਦਾ ਸੀਗਾ ਨਾ ਕੁਲਫੀਆਂ, ਟਿੰਗ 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 ਟਿੰਗ।
ਹਾਂ, ਉਹ ਹਾਰਨ ਜਿਹਾ ਘੰਟੀ ਜਿਹੀ ਹੁੰਦੀ ਸੀਗੀ, ਰੋਟੀ ਛੱਡ ਕੇ ਵੀ ਕੁਲਫੀਆਂ ਪਿੱਛੇ ਦੌੜਦੇ ਹੁੰਦੇ ਸੀਗੇ।
ਹਾਂ।
ਸਹੀ ਗੱਲ ਆ, ਬਚਪਨ ਜਿਹੜਾ ਬਹੁਤ ਵਧੀਆ। ਮੈਨੂੰ ਵੀ ਚੇਤਾ ਆਇਆ ਜਦੋਂ ਮੈਂ ਆਹ ਬਾਏ ਕੀਤਾ ਨਾ, ਤੇ ਉਹ ਸਾਰੀਆਂ ਜਿਹੜੀਆਂ ਚੀਜ਼ਾਂ ਯਾਦ ਆਈਆਂ। ਤੇ ਤੁਸੀਂ ਵੀ ਸਾਰੇ ਜਣੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਹੜੀ ਕਿਹੜੀ ਕੁਲਫੀ ਖਾਂਦੇ ਸੀ ਤੇ ਘਰ ਕੌਣ ਕੌਣ ਬਣਾਉਂਦਾ। ਜੇ ਨਹੀਂ ਬਣਾਉਂਦੇ ਤਾਂ ਇੱਕ ਵਾਰ ਟਰਾਈ ਜ਼ਰੂਰ ਕਰਿਓ ਇੱਦਾਂ ਸਾਡੇ ਵਾਂਗੂ ਦੁੱਧ ਤੇ ਮੈਂਗੋ ਮਿਕਸ ਕਰਕੇ। ਲਓ ਜੀ, ਸਾਡੀਆਂ ਸਾਰੀਆਂ ਕੁਲਫੀਆਂ ਰੈਡੀ ਆ, ਹੁਣ ਅਸੀਂ ਤਾਂ ਲੱਗੇ ਹਾਂ ਖਾਣ। ਤੇ ਮਿਲਦੇ ਆਪਾਂ ਤੁਹਾਨੂੰ ਅਗਲੀ ਵੀਡੀਓ ਦੇ ਨਾਲ। ਸਾਰੇ ਜਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਕਮੈਂਟ ਕਰਨਾ ਨਾ ਭੁੱਲਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਟੇਕ ਕੇਅਰ।